ਮੇਰੇ ਰੰਗਲੇ ਪੰਜਾਬ ਦੀ ਜਵਾਨੀਏ, ਸੁਣ ਗੱਲਾਂ ਸੱਚੀਆਂ ਸਿਆਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਹੋ ਸਿੱਖ ਜੇ ਹੰਢਾਉਣ ਜਿਹੜਾ ਓਪਰੀਆਂ ਸੇਜਾਂ, ਸਾਧ ਹੋ ਕੇ ਵੀ ਉਹ ਚੰਦ ਰਹੇ ਝਾੜਦਾ। ਨਸ਼ੇ ਤੇ ਸਰੀਰ ਜਿਹਦਾ ਲੱਗ ਜਾਵੇ ਕੇਰਾਂ, ਉਹ ਤਾਂ ਨਸ਼ੇ ਤੋਂ ਬਗੈਰ ਕਿੱਥੇ ਸਾਰਦਾ। ਵੇਖੇ ਨੇ ਸ਼ਰਾਬ ਪੀਂਦੇ ਵੈਦ ਵੀ, ਵੇਖੇ ਨੇ ਸ਼ਰਾਬ ਪੀਂਦੇ ਵੈਦ ਵੀ, ਬਹਿ ਕੇ ਵਿੱਚ ਯਾਰਾਂ ਦੀਆਂ ਢਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਹੋ ਲੱਗਦੇ ਸਵਾਦ ਸਰਾ ਚੋਰੀ ਵਾਲੇ ਲੱਡੂ, ਪਰ ਬੜੇ ਮਹਿੰਗੇ ਪੈਂਦੇ ਮੁਟਿਆਰ ਨੂੰ। ਨਾਲੇ ਤੇ ਉਂਗਲਾਂ 'ਚ ਪੈ ਜੇ ਇੱਜ਼ਤਾਂ ਦਾ ਗਹਿਣਾ, ਨਾਲੇ ਰੋਲ ਦਿੰਦੀ ਸਾਰੇ ਪਰਿਵਾਰ ਨੂੰ। ਉਹ ਫੇਰ ਵੀ ਨਾ ਪੈਰ ਪਿੱਛੇ ਮੋੜਦੀ, ਉਹ ਫੇਰ ਵੀ ਨਾ ਪੈਰ ਪਿੱਛੇ ਮੋੜਦੀ, ਤਾਣ ਲੋਭ ਸ਼ੱਕ ਬੰਦੇ ਖਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਹੋ ਬੁੱਢਿਆਂ ਤੋਂ ਪੁੱਛੋ ਕਦੇ ਹੁੰਦਾ ਕੀ ਬੁਢਾਪਾ, ਉਹਨੂੰ ਅੱਲ੍ਹੜ ਜਵਾਨੀ ਕੀ ਹੈ ਜਾਣਦੀ। ਬੁੱਢਿਆਂ ਤੋਂ ਪੁੱਛੋ ਕਦੇ ਹੁੰਦਾ ਕੀ ਬੁਢਾਪਾ, ਇਹਨੂੰ ਅੱਲ੍ਹੜ ਜਵਾਨੀ ਟੀਚੇ ਜਾਣਦੀ। ਕਾਹਦੀ ਉਹ ਔਰਤ ਜੇ ਪਤੀ ਦੇ ਜਿਉਂਦੇ ਨੀ ਹੋਰ ਦੀ ਬੁੱਕਲ ਵਿੱਚ ਮਾਣਦੀ। ਉਹਨਾਂ ਔਰਤਾਂ ਦੇ ਰਹਿਣ ਝੰਡੇ ਝੂਲਦੇ, ਉਹਨਾਂ ਔਰਤਾਂ ਦੇ ਰਹਿਣ ਝੰਡੇ ਝੂਲਦੇ, ਜਿਨ੍ਹਾਂ ਜ਼ੁਲਮਾਂ ਦੇ ਅੱਗੇ ਹੀਕਾਂ ਤਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ।
ਹੋ ਮਾਪਿਆਂ ਨੇ ਸਹਿਦੇ ਨਾਲ ਤੋਰ ਦਿੱਤੀ ਹੀਰ, ਪਰ ਰਾਂਝੇ ਦਾ ਸਿਆ ਖਿਆਲ ਸਖੀ ਕੱਢਣਾ। ਮਾਪਿਆਂ ਨੇ ਸਹਿਦੇ ਨਾਲ ਤੋਰ ਦਿੱਤੀ ਹੀਰ, ਪਰ ਰਾਂਝੇ ਦਾ ਸਿਆਲ ਖਿਆਲ ਸਖੀ ਛੱਡਣਾ। ਸੋਹਣੀ ਵੀ ਵਿਆਹੀ ਜਦੋਂ ਹੋਰ ਮੁੰਡੇ ਨਾਲ, ਉਹ ਵੀ ਸੱਜਣ ਸਖੀ ਦਿਲੋਂ ਕੱਢਣਾ। ਜੋਬਨ ਦੀ ਰੁੱਤੇ ਭਾਣਾ ਬੀਤਿਆ, ਜੋਬਨ ਦੀ ਰੁੱਤੇ ਭਾਣਾ ਬੀਤਿਆ, ਮਰਿਆ ਸੀ ਦੋਵੇਂ ਮਾਰੇ ਜਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਹੋ ਮਾਰ ਮਾਰ ਛਾਲਾਂ ਕਦੇ ਟੱਪਦਾ ਸੀ ਕੋਠੇ, ਪੈਂਦਾ ਰਹਿੰਦਾ ਹੈ ਦਰਜੀ ਵਿੱਚ ਜੋੜਾਂ ਦੇ। ਹੱਥ ਵਿੱਚ ਠੂਠਾ ਲੈ ਕੇ ਮੰਗਦੇ ਮੈਂ ਦੇਖੇ, ਜਿਹੜੇ ਮਾਲਕ ਸੀ ਹੁੰਦੇ ਨੇ ਕਰੋੜਾਂ ਦੇ। ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਜਾਂਦੀਆਂ ਉਹਨਾਂ ਦੇ ਜਰ ਤਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਉਹ ਸੱਪਾਂ ਨੂੰ ਪਿਲਾਈਏ ਭਾਵੇਂ ਚੂਲੀਆਂ 'ਚ ਦੁੱਧ, ਡੰਗ ਮਾਰਨ ਤੋਂ ਘਰੇ ਆਉਂਦੇ ਬਾਜ ਨਾ। ਆਦਤ ਕਸੂਤੀ ਜੀ ਨੂੰ ਚੁਗਲੀ ਦੀ ਪੈ ਜੇ, ਉਹ ਤੋਂ ਢਿੱਡ 'ਚ ਲੁਕੋਇਆ ਜਾਵੇ ਰਾਜ ਨਾ। ਕਹਿੰਦੇ ਭੇਦ ਨੂੰ ਲੁਕਾਉਣਾ ਮਨਜ਼ੂਰ ਨਾ, ਕਹਿੰਦੇ ਭੇਦ ਨੂੰ ਲੁਕਾਉਣਾ ਮਨਜ਼ੂਰ ਨਾ, ਜੁੱਤੀਆਂ ਬੇਸ਼ੱਕ ਪੈਣ ਖਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਹੋ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲੋ ਸੰਭਲਿਆ ਕੰਮ ਨਾ ਲਿਹਾਜ਼ ਤੋਂ। ਅੱਲ੍ਹੜ ਜਵਾਨੀ ਤਾਈਂ ਕਹਿੰਦੇ ਰਹੋ ਬੇਟਾ ਸਦਾ ਦੂਰ ਰਹੋ ਸੰਗਤ ਖਰਾਬ ਤੋਂ। ਜਿੱਧਰ ਲਗਾ ਲੋ ਲੱਗ ਜਾਂਦੀਆਂ, ਜਿੱਧਰ ਲਗਾ ਲੋ ਲੱਗ ਜਾਂਦੀਆਂ, ਅਣਭੋਲ ਉਮਰਾਂ ਨਿਆਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਾ ਫੇਰ ਤੈਥੋਂ ਜਾਣੀਆਂ। ਮੇਰੇ ਰੰਗਲੇ ਪੰਜਾਬ ਦੀ ਜਵਾਨੀਏ, ਸੁਣ ਗੱਲਾਂ ਸੱਚੀਆਂ ਸਿਆਣੀਆਂ।